ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਨਾਲ ਨਜਿੱਠਣ ਲਈ ਇੱਕ ਦ੍ਰਿੜ ਯਤਨ ਵਿੱਚ ਪਟਿਆਲਾ ਪੁਲਿਸ ਨੇ ਮਨਰੋਗ ਪਦਾਰਥਾਂ ਦੀ ਇੱਕ ਮਹੱਤਵਪੂਰਨ ਜ਼ਬਤ ਅਤੇ ਦੋ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ।
ਮਾਨਯੋਗ ਡੀਆਈਜੀ ਪਟਿਆਲਾ ਰੇਂਜ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਆਈਪੀਐਸ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪਟਿਆਲਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਡਰਾਈਵ ਚੱਲ ਰਹੀ ਆ, ਉਸ ਡਰਾਈਵ ਦੇ ਤਹਿਤ ਕੱਲ ਬਾਅਦ ਦੁਪਹਿਰ ਸਾਡੇ ਚੌਂਕੀ ਇੰਚਾਰਜ ਬਸੰਤਪੁਰੇ ਵੱਲੋਂ ਜਿਹੜਾ ਏਜੀਐਮ ਰਿਜ਼ੋਰਟ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਸਾਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਮੋਨਾ ਨੌਜਵਾਨ ਤੇ ਇੱਕ ਸਰਦਾਰ ਨੌਜਵਾਨ ਕਿਸੇ ਵਹੀਕਲ ਚੋਂ ਉਤਰ ਕੇ ਵਾਪਸ ਪੁਲਿਸ ਪਾਰਟੀ ਨੂੰ ਦੇਖ ਕੇ, ਨਾਕਾ ਲੱਗਿਆ ਹੋਇਆ ਦੇਖ ਕੇ ਪਿੱਛੇ ਨੂੰ ਖਿਸਕਣ ਲੱਗੇ, ਤਾਂ ਉਹਨਾਂ ਕੋਲ ਇੱਕ ਬੈਗ ਸੀ, ਜਿਹੜੇ ਬੈਗ ਦੇ ਵਿੱਚ ਸ਼ੱਕ ਦੀ ਬਿਨਾਹ ਤੇ ਉਹਨਾਂ ਨੂੰ ਅਸੀਂ ਜਦੋਂ ਰੋਕਿਆ ਤੇ ਫਿਰ ਉਸ ਤੋਂ ਬਾਅਦ ਸਮਰੱਥ ਅਧਿਕਾਰੀ ਐਜ਼ ਪਰ ਐਨਡੀਪੀਐਸ ਐਕਟ ਦੇ ਅਸੀਂ ਸਮਰੱਥ ਅਧਿਕਾਰੀ ਮੌਕੇ ਤੇ ਏਐਸਆਈ ਅਮਰਜੀਤ ਸਿੰਘ ਪਹੁੰਚੇ, ਤਾਂ ਦੌਰਾਨੇ ਤਲਾਸ਼ੀ ਉਹਨਾਂ ਦੇ ਜਿਹੜੇ ਬੈਗ ਚੋਂ ਸਾਨੂੰ 22,200 ਜਿਹੜੀ ਐਲਪਰਾਜੋਲਮ ਗੋਲੀ ਆ, ਉਹ ਨਸ਼ੀਲੀ ਗੋਲੀ ਬਰਾਮਦ ਹੋਈ ਆ।
ਸਰ ਜੀ, ਕਿੱਥੋਂ ਦੇ ਰਹਿਣੇ ਵਾਲੇ ਸਰ?
ਜਿਹਦੇ ਜੀ ਇਹਨਾਂ ਦੀ ਜਿਹੜੀ ਪਹਿਚਾਣ ਆ ਇੱਕ ਜਿਹੜੀ ਇਹਨਾਂ ਦੀ ਪਹਿਚਾਣ ਆ ਸੁਖਵਿੰਦਰ ਸਿੰਘ ਸੁੱਖਾ, ਸਨ of Sardool Singh, ਪਿੰਡ ਬਾਗੜੀਆ, ਥਾਣਾ ਸਦਰ ਤਰਨਤਾਰਨ, ਯਾਨੀ ਕਿ ਡਿਸਟ੍ਰਿਕਟ ਤਰਨਤਾਰਨ, ਤੇ ਦੂਸਰੇ ਜਿਹੜੇ ਸਰਤਾਜ ਸਿੰਘ ਸਨ of Kulveer Singh, ਵਾਸੀ ਜੋਹਲ ਰਾਜੂ, ਥਾਣਾ ਸਿਟੀ ਤਰਨਤਾਰਨ, ਯਾਨੀ ਕਿ ਦੋਨੇ ਇਹ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਿਹੜੇ ਅਸੀਂ ਅਕਿਊਜ਼ਡ ਦੋਨੇ ਅਰੈਸਟ ਕੀਤੇ ਹਨ।
ਇਹਨਾਂ ਦਾ ਸਰ ਜੀ, ਕੀ ਅੰਡਰ ਸੈਕਸ਼ਨ ਕੀ ਲਾਈ ਸਰ?
ਇਹਦੇ ਵਿੱਚ ਅਸੀਂ FIR number 78 under section 22 61 85 NDPS act ਤਹਿਤ ਪਰਚਾ ਦਰਜ ਕੀਤਾ ਤੇ ਪਰਚਾ ਦਰਜ ਕਰਕੇ ਹੁਣ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ। ਫਿਰ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਫਾਰਵਰਡ ਤੇ ਬੈਕਵਰਡ ਲਿੰਕਿੰਗ, ਇਹ ਕਿੱਥੇ ਲੈ ਕੇ ਜਾ ਰਹੇ ਸੀ ਤੇ ਕਿੱਥੋਂ।
ਸਰ ਜੀ, ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ, ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੈਗਾ ਦੋਨਾਂ ਦਾ?
ਨਹੀਂ, ਇਹਨਾਂ ਦਾ ਆਪਸੀ ਕੋਈ ਰਿਸ਼ਤਾ ਨਹੀਂ ਇਹਨਾਂ ਦੇ, ਕਿਉਂਕਿ ਪਿੰਡ ਵੀ ਅਲੱਗ-ਅਲੱਗ ਨੇ, ਪਰੰਤੂ ਇਹਨਾਂ ਦਾ ਇਹ ਰਿਸ਼ਤਾ ਹੈ ਵੀ ਇਹ ਆਪਸ 'ਚ ਮਿਲ ਕੇ ਜਿਹੜਾ ਇਹ ਤਸਕਰੀ ਦਾ ਕੰਮ ਕਰਦੇ ਆ। ਤੇ ਇਹਦਾ ਅਸੀਂ ਵੈਸੇ ਇੱਕ ਤਫਤੀਸ਼ 'ਚ ਇਹਦਾ ਬੈਕਵਰਡ ਲਿੰਕੇਜ ਤੇ ਫਾਰਵਰਡ ਲਿੰਕੇਜ ਕ੍ਰੀਏਟ ਕਰਾਂਗੇ ਤੇ ਜੋ ਵੀ ਦੋਸ਼ੀ ਸਾਹਮਣੇ ਆਉਣਗੇ, ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਮੁਕੱਦਮਾ ਚੱਲ ਰਿਹਾ?
ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਆ। ਸੁਖਵਿੰਦਰ ਸਿੰਘ ਤੇ ਦੋ ਮੁਕੱਦਮੇ ਦਰਜ ਨੇ। ਐਂਡ
ਤੇ ਇਹ ਵੀ ਪਤਾ ਚੱਲਿਆ ਜੀ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ?
ਉਹ ਹਜੇ ਬੈਕਵਰਡ ਲਿੰਕ ਅਸੀਂ ਡਿਊਰਿੰਗ ਇੰਟਰੋਗੇਸ਼ਨ ਸਾਹਮਣੇ ਆਊਗਾ। ਅਸੀਂ ਫਿਲਹਾਲ ਇਹਨੂੰ ਪੁਲਿਸ ਰਿਮਾਂਡ ਲੈ ਕੇ ਡਿਊਰਿੰਗ ਇੰਟਰੋਗੇਸ਼ਨ ਅਸੀਂ ਫਾਈਂਡ ਆਊਟ ਕਰ ਲਾਂਗੇ। Thank you.